ਮੇਰਾ ਦੁਨੀਆ ਦੇ ਵਿੱਚ ਆਣਾ ਸਫਲ ਹੋ ਗਿਆ। ਪਰ ਮੈਂ ਹੈਰਾਨ ਆ ਕਿ ਅਸੀਂ ਦਿਖਾਵੇ ਲਈ ਸਿਰਫ ਰੱਬ ਨੂੰ ਮੰਨ ਰਹੇ। ਆਹ ਮੁੰਡੇ ਨੂੰ ਮਿਲ ਕੇ ਨਾ ਸਚਿਨ ਨੂੰ ਮੇਰੀ ਰੂਹ ਖੁਸ਼ ਹੋ ਗਈ। ਸਤਾਰਾਂ ਸਾਲ ਦਾ ਅੱਜ ਹੋਇਆ, ਆ ਕੇ ਮੈਨੂੰ ਕਹਿੰਦਾ ਵੀਰੇ ਮੇਰੀ ਸੇਵਾ ਹੈ। ਮੇਰੇ ਲਈ ਨਾ ਯਾਰ ਇਹ ਬੰਦੇ ਦੀ ਸਮਝ ਲਓ ਸੌ ਕਰੋੜ ਸੇਵਾ ਹੈ। ਇਹ ਬਾਪੂ ਜੀ ਨੇ, ਅੱਗੇ ਪਿੱਛੇ ਕੋਈ ਨਹੀਂ। ਬਾਂਹ ਦਾ ਹਾਲ ਦੇਖ ਲਓ, ਲੱਤ ਦਾ ਹਾਲ ਦੇਖ ਲਓ, ਦੂਜੀ ਲੱਤ ਦਾ ਹਾਲ ਦੇਖ ਲਓ, ਫੁੱਟਪਾਥ ਤੇ ਪਿਆ।
ਚਲੋ ਬਾਂਹ ਦੇ ਛੱਡੋ, ਲੱਤ ਲੱਤ ਦਾ ਇਲਾਜ ਕਰਾ।
ਅਮੀਰ ਲੋਕਾਂ ਨੂੰ ਇਹ ਤਾਂ ਪਤਾ ਹੈ ਕਿ ਕੌਫੀ ਦਾ ਛੇ ਸੌ ਦਾ ਕੱਪ ਕਿਵੇਂ ਲੈਣਾ, ਸੱਤ ਸੌ ਦਾ ਕਿਵੇਂ ਲੈਣਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਤੁਹਾਡੇ ਸ਼ਹਿਰ ਦੇ ਵਿੱਚ ਲੁਧਿਆਣੇ ਵਰਗੇ ਰੋਜ਼ ਸ਼ਾਮ ਨੂੰ ਸੱਤ ਤੋਂ ਨੌ, ਹੁਣ ਇਹ ਬੰਦਾ ਕਿਸ ਉਮੀਦ 'ਚ ਇੱਥੇ ਆ? ਕਿਉਂ ਆਏ ਹੋ ਬਾਪੂ ਜੀ ਤੁਸੀਂ ਇੱਥੇ?
ਹਾਂਜੀ,
ਇੱਥੇ ਕਿਉਂ ਆਏ ਹੋ?
ਇੱਥੇ ਆਏ ਆ ਜੀ, ਉਹ ਬ- ਵਿਪਨ ਨੇ ਵਿਪਨ ਲਿਆ, ਇਲਾਜ ਖਾਤਰ ਆਏ ਆ।
ਅੱਛਾ, ਇਲਾਜ 'ਚ ਆਏ ਹੋ। ਤੇ ਕਦੋਂ ਤੋਂ ਤੁਹਾਡਾ ਇਲਾਜ ਨਹੀਂ ਹੋ ਰਿਹਾ?
ਸਾਡਾ ਇਲਾਜ ਜੀ ਨਹੀਂ ਹੋ ਰਿਹਾ।
ਕਿਉਂ ਨਹੀਂ ਹੋ ਰਿਹਾ?
ਮੈਨੂੰ ਮਾੜੀ ਜੀ ਹਾਰਟ ਦੀ ਪ੍ਰੋਬਲਮ ਕਹੀ ਜਾਂਦੇ ਆ, ਸਰਕਾਰੀ ਜਲੰਧਰ ਹਸਪੀਟਲ ਦੀ, ਉੱਥੋਂ ਆਏ ਆ।
ਪੈਸੇ ਪੂਸੇ ਵੀ ਇੰਨੀ ਤੁਹਾਡੇ ਕੋਲ?
ਪੈਸਾ ਟਕਾ ਸਾਡੇ ਕੋਲ ਕੋਈ ਨਹੀਂ।
ਤੇ ਕਿਹੜੀ ਕਿਸੇ ਉਮੀਦ 'ਚ ਆਏ ਹੋ ਇੱਥੇ?
ਹਾਂਜੀ,
ਉਮੀਦ 'ਚ ਆਏ ਹੋ ਕਿਸੇ?
ਹਾਂਜੀ, ਇੱਥੇ ਤੁਹਾਡੀ ਜਿਹੜੀ ਸੰਸਥਾ ਵਾਲੀ ਕਮੇਟੀ ਆ, ਉਹਨਾਂ ਦੀ ਮੈਚ 'ਚ ਆਏ ਆ।
ਕਿਹੜੀ ਉਮੀਦ 'ਚ ਬੰਦਾ ਇੱਥੇ ਆਇਆ? ਇਹ ਮੇਰੇ ਲਈ ਨਹੀਂ ਆਇਆ, ਇਹ Ek Zaria ਲਈ ਨਹੀਂ ਆਇਆ, ਇਹ ਇੱਕ ਇਨਸਾਨੀਅਤ ਦੀ ਸੋਚ ਲਈ ਆਇਆ ਕਿ ਯਾਰ ਉੱਥੇ ਜਾਵਾਂਗੇ ਯਾਰ, ਮਤਲਬ ਆਹ ਮੁੰਡੇ ਨੂੰ ਮਿਲ ਕੇ ਨਾ ਸਚਿਨ ਨੂੰ ਮੇਰੀ ਰੂਹ ਖੁਸ਼ ਹੋ ਗਈ। ਸਤਾਰਾਂ ਸਾਲ ਦਾ ਅੱਜ ਹੋਇਆ, ਆ ਕੇ ਮੈਨੂੰ ਕਹਿੰਦਾ ਵੀਰੇ ਮੇਰੀ ਸੇਵਾ ਹੈ। ਮੈਂ ਪੁੱਛਿਆ ਨਹੀਂ ਕਿੰਨੀ ਸੇਵਾ ਕਿੰਨੀ ਨਹੀਂ, ਕਹਿੰਦਾ ਮੇਰਾ ਜਨਮ ਦਿਨ ਅੱਜ। ਤੇ ਅਸੀਂ ਇੱਥੇ ਬੈਠੇ ਹਾਂ ਔਰ ਕੱਲ੍ਹ ਅਸ਼ਟਮੀ ਹੈ, ਨਵਰਾਤਰੇ ਚੱਲ ਰਹੇ ਨੇ, ਸਾਰਿਆਂ ਨੇ ਕੱਲ੍ਹ ਕੰਜਕਾਂ ਨੂੰ ਪੈਰੀ ਹੱਥ ਲਾਣੇ ਨੇ, ਮੇਰੇ ਘਰ ਮੈਂ ਵੀ ਲਾਣੇ ਨੇ। ਪਰ ਮੈਂ ਹੈਰਾਨ ਆ ਕਿ ਅਸੀਂ ਦਿਖਾਵੇ ਲਈ ਸਿਰਫ ਰੱਬ ਨੂੰ ਮੰਨ ਰਹੇ। ਲੁਧਿਆਣੇ ਮਾਡਲ ਟਾਊਨ ਮੈਂ ਇਸ ਟਾਈਮ ਖੜ੍ਹਾ ਔਰ ਰੋਜ਼ ਸ਼ਾਮ ਨੂੰ ਖੜ੍ਹਦਾ ਇੱਥੇ, ਤਕਰੀਬਨ ਅੱਠ ਵੱਜਣ ਵਾਲੇ ਨੇ, ਤੇ ਉਹ ਸਾਡੀ ਲੋਕੇਸ਼ਨ ਹੈ ਜਿੱਥੇ ਮਰੀਜ਼ ਹੀ ਮਰੀਜ਼ ਬੈਠੇ ਨੇ ਔਰ ਇੱਕ ਉਮੀਦ ਦੇ ਵਿੱਚ ਇੱਥੇ ਸਾਰੇ ਹੈਲਪ ਲੈਣ ਲਈ ਆਏ ਹੋਏ ਨੇ ਔਰ ਹਰ ਇੱਕ ਬੰਦੇ ਨੂੰ ਉਮੀਦ ਹੈ। ਪਰ ਮੈਂ ਖੁਸ਼ ਨਸੀਬ ਹਾਂ ਕਿ ਇੱਦਾਂ ਦੇ ਸਚਿਨ ਵੀਰ ਵਰਗੇ ਮੁੰਡੇ ਨੌਜਵਾਨ ਸਾਡੇ ਸਮਾਜ 'ਚ ਹੈਗੇ ਨੇ। ਮੈਂ ਮਤਲਬ ਤੁਹਾਨੂੰ ਪੁੱਛਣਾ ਨਹੀਂ ਚਾਹੁੰਦਾ, ਪਰ ਸੌਰੀ ਮੈਂ ਦੱਸ ਸਕਦਾ ਤੁਹਾਡੀ ਕਿੰਨੀ ਸੇਵਾ ਸੀ?
ਵੀਰੇ ਵਨ ਥਾਊਸੈਂਡ।
ਵਨ ਥਾਊਸੈਂਡ ਰੁਪੀਸ। ਤੇ ਜੋੜੇ ਕਿੰਨੀ ਦੇਰ 'ਚ?
ਆਹ ਹਫਤੇ ਜੋੜ ਲੈ ਬਸ।
ਤੇ ਤੁਹਾਨੂੰ ਕਿਉਂ ਆਇਆ ਮਨ ਦੇ ਵਿੱਚ ਕਿ ਇੱਥੇ ਦੇਣੇ ਨੇ?
ਬਸ ਵੀਰੇ ਆ ਗਿਆ।
ਕਿਵੇਂ ਆਇਆ? ਵੀਡੀਓ ਦੇ
ਤਿੰਨ ਸਾਲਾਂ ਤੋਂ ਵੇਟ ਕਰ ਰਿਹਾ ਸੀ, ਪਰ ਅੱਜ ਦੇਣ ਲਈ ਆਇਆ ਆ।
ਤਿੰਨ ਸਾਲ ਤੋਂ ਵੇਟ ਕਰ ਰਹੇ ਸੀ, ਸੋਚ ਰਹੇ ਸੀ ਤਿੰਨ ਸਾਲ ਤੋਂ, ਵੀਡੀਓਜ਼ ਦੇਖਦੇ।
ਹੂੰ। ਘਰ ਦੇ ਘਰ ਦੇ ਆਣੇ ਨਹੀਂ ਦੇ ਰਹੇ ਸੀ, ਕਹਿੰਦੇ ਕੋਈ ਚੱਕ ਕੇ ਲੈ ਜਾਊਗਾ, ਇਹ ਹੋ ਜਾਊਗਾ, ਉਹ ਹੋ ਜਾਊਗਾ।
ਕਿਉਂ ਆਏ? ਕਿੱਥੋਂ?
ਮੈਂ ਸੇ ਜੋਤ ਨਗਰ ਦੇ ਵੀਰੇ, ਦੁਗਰੀ ਤਾਂ ਰੋਡ ਤੋਂ ਆ।
ਅੱਛਾ, ਲੁਧਿਆਣੇ ਹੋਈ? ਅੱਛਾ, ਦੁੱਗਰੀ ਧਾਂਦਰਾ ਰੋਡ।
ਹੂੰ।
ਅੱਜ ਦੱਸ ਕੇ ਆਏ ਹੋ?
ਹਾਂਜੀ।
ਉਹਨਾਂ ਨੂੰ ਪਤਾ ਹੈ ਮੇਰੇ ਬਾਰੇ?
ਹਾਂਜੀ।
ਕਿਵੇਂ ਮਹਿਸੂਸ ਹੋਇਆ ਫਿਰ ਕਿਸੇ ਦੀ ਮਦਦ ਕਰਕੇ?
ਵਧੀਆ ਲੱਗਿਆ ਵੀਰੇ।
ਅੱਛਾ, ਤੁਹਾਡੀ ਸੋਚ ਕਿੱਦਾਂ ਬਣੀ ਵਾਲੀ ਕਿ ਜਨਰਲੀ ਕਿਸੇ ਦੀ ਹੁੰਦੀ ਨਹੀਂ ਕਿ ਕਿਸੇ ਨੂੰ ਮਾਇਆ ਦੇਣੀ, ਕਿਸੇ ਦੀ ਮਦਦ ਕਰਨੀ, ਤੁਹਾਡੀ ਸੋਚ ਕਿੱਦਾਂ ਆਈ?
ਬਸ ਵੀਰੇ ਆ ਗਈ ਹੁਣ।
ਕਿੱਦਾਂ ਕੁਛ ਕੋਈ ਝਟਕਾ ਲੱਗਿਆ?
ਨਾ ਨਾ ਵੀਰੇ, ਝਟਕਾ ਝੁਟਕਾ ਨਹੀਂ।
ਕਿੱਦਾਂ ਮਤਲਬ ਕਿਸੇ ਦਾ ਦਰਦ ਕਿਵੇਂ ਮਹਿਸੂਸ ਕੀਤਾ ਤੁਸੀਂ?
ਤੁਹਾਡੀ ਵੀਡੀਓ ਦੇਖਿਆ ਸੀ ਬਸ।
ਵੀਡੀਓਜ਼ ਦਾ ਫਰਕ ਪੈਂਦਾ
ਹਾਂ ਹਾਂਜੀ, ਬਹੁਤ ਪੈਂਦਾ ਆ।
ਯਾਰ? ਇੱਕ ਸਤਾਰਾਂ ਮੇਰੇ ਲਈ ਨਾ ਯਾਰ ਇਹ ਬੰਦੇ ਦੀ ਸਮਝ ਲਓ ਸੌ ਕਰੋੜ ਸੇਵਾ ਹੈ, ਹਜ਼ਾਰ ਰੁਪਏ ਦਾ ਮੈਟਰ ਨਹੀਂ ਕਰਦਾ, ਪਰ ਮੇਰਾ ਦੁਨੀਆ ਦੇ ਵਿੱਚ ਆਉਣਾ ਸਫਲ ਹੋ ਗਿਆ। ਮੇਰਾ ਦੁਨੀਆ 'ਚ ਆਉਣਾ ਸਫਲ ਇਸ ਲਈ ਹੋ ਗਿਆ ਕਿ ਚਲੋ ਮਹਾਰਾਜ ਨੇ ਮੈਨੂੰ ਬੁੱਧੀ ਬਖਸ਼ੀ, ਮੈਂ ਆਪ ਤਾਂ ਚਲੋ ਜਿੰਨੇ ਕੁ ਜੋਗਾ ਕਰ ਹੀ ਰਿਹਾ, ਪਰ ਨਾਲ ਮੇਰੀਆਂ ਬਾਹਾਂ, ਮੇਰੇ ਭਰਾ, ਕਿਉਂਕਿ ਨਾ ਲੋਕ ਕਹਿ ਦਿੰਦੇ ਨੇ ਕਿ ਇਹ ਇੱਦਾਂ ਉੱਦਾਂ, ਪਰ ਯਾਰ ਬੜਾ ਮੁਸ਼ਕਲ ਹੈ। ਤੇ ਤੁਸੀਂ ਦੇਖੋ, ਆਓ ਇੱਕ ਮਿੰਟ, ਆਓ ਇੱਕ ਮਿੰਟ, ਆਓ ਜਲਦੀ ਆ ਜਾਓ। ਆਹ ਦੇਖੋ ਬੰਦਾ ਆਇਆ ਹੁਣ, ਉੱਥੇ ਆ ਕੇ ਬੈਠੂਗਾ, ਆਪਣੀ ਗੱਲ ਦੱਸੂਗਾ, ਹਨਾ। ਉਹ ਮਾਤਾ ਬੈਠੀ, ਉਹਨੂੰ ਹਾਰਟ ਦੀ ਦਵਾਈ ਚਾਹੀਦੀ ਹੈ, ਉਹ ਪਿੱਛੇ ਪਰਿਵਾਰ ਬੈਠਾ, ਉਹਨੂੰ ਆਪਰੇਸ਼ਨ ਚਾਹੀਦਾ। ਬੜਾ ਸੌਖਾ ਹੈ ਘਰੇ ਬਹਿ ਕੇ ਕਹਿਣਾ ਕਿ ਠੀਕ ਹੈ, ਕਿੱਡੀ ਕੁ ਗੱਲ ਹੈ, ਪਰ ਬਾਈ ਜੀ ਰੋਜ਼ ਤਿੰਨ ਸੌ ਪੈਂਹਠ ਦਿਨ ਆ ਕੇ ਇੰਨੇ ਲੋਕਾਂ ਦੇ ਦੁੱਖ ਸੁਣਨੇ ਔਰ ਉਹਨਾਂ ਦਾ ਹੱਲ ਕਰਨਾ ਔਖਾ ਹੈ। Thank you ਯਾਰ ਸਚਿਨ ਭਰਾ, ਰੱਬ ਤੈਨੂੰ ਮੇਰੇ ਹਿੱਸੇ ਦੀ ਵੀ ਖੁਸ਼ੀਆਂ ਦੇਵੇ। ਦਿਲੋਂ ਖੁਸ਼ੀ ਹੋਈ ਤੈਨੂੰ ਮਿਲ ਕੇ, thank you. Cake ਕਿਉਂ ਨਹੀਂ ਕੱਟਦਾ ਤੂੰ?
ਨਹੀਂ ਵੀਰੇ, ਮਨ ਹੀ ਨਹੀਂ ਕਰਦਾ।
ਮੇਰੇ ਨਾਲ ਕੱਟੇਂਗਾ ਅੱਜ?
ਕਟਾ ਲਓ ਜੇ ਕਟਾਣਾ।
ਕੇਕ ਲੈ ਕੇ ਆ ਯਾਰ ਇੱਕ, ਆਪਾਂ ਅੱਜ ਕੇਕ ਕੱਟਾਂਗੇ ਆਪਣੇ ਭਰਾ ਦਾ। ਔਰ ਮਹਾਰਾਜ ਦੀ ਕਿਰਪਾ ਹੈ ਯਾਰ ਇਹਦੇ ਤੇ ਕਿ ਯਾਰ ਇੱਦਾਂ ਦੇ ਸਾਡੇ ਭਰਾ, ਸਤਾਰਾਂ ਸਾਲ ਦਾ ਨੌਜਵਾਨ ਹੈ, Ek Zaria ਫਾਊਂਡੇਸ਼ਨ 'ਚ ਪਹੁੰਚਿਆ ਔਰ ਇਹਨੇ ਕੋਈ ਮੈਨੂੰ ਵੀਡੀਓ ਬਣਾਉਣ ਵਾਸਤੇ ਨਹੀਂ ਕਿਹਾ, ਚੁੱਪਚਾਪ ਆਇਆ, ਮਿੱਠੀ ਜਿਹੀ ਸਮਾਈਲ ਨਾਲ ਮੇਰੇ ਕੋਲ ਆਇਆ, ਵੀਰੇ ਫੋਟੋ ਕਰਾਉਣੀ ਇੱਕ। ਮੈਂ ਕੌਣ ਹੋ? ਮੈਂ ਸਚਿਨ ਹਾਂ। ਕੀ ਕਰਨ ਆਏ ਹੋ? ਵੀਰੇ ਮੇਰੀ ਸੇਵਾ ਹੈ। ਤੇ ਕਿਉਂ ਸੇਵਾ ਕਰਨ ਆਏ ਹੋ? ਮੇਰਾ ਜਨਮ ਦਿਨ ਹੈ। ਵਾਟ ਅ ਕਿਊਟ ਮੂਮੈਂਟ ਯਾਰ, ਇਹ ਤੋਂ ਸਿੱਖੋ। ਮੈਂ ਬੇਨਤੀ ਕਰਦਾ ਤੁਹਾਡੇ ਚਰਨਾਂ 'ਚ, ਇੱਥੇ ਰੋਜ਼ ਸ਼ਾਮ ਨੂੰ ਮਾਡਲ ਟਾਊਨ ਮੈਂ ਇੱਥੇ ਮਿਲਦਾ ਔਰ ਪਿਛਲੇ ਦਸ ਸਾਲ ਤੋਂ Ek Zaria ਫਾਊਂਡੇਸ਼ਨ ਟੀਮ ਪੂਰੀ ਆਪਣੀ ਸੇਵਾ ਨਿਭਾ ਰਹੀ ਤਨਦੇਹੀ ਨਾਲ। ਲੋਕ ਬੜੀਆਂ ਉਮੀਦਾਂ ਨਾਲ ਆ ਰਹੇ ਨੇ, ਕਿਸੇ ਨੂੰ ਪੰਜ ਲੱਖ ਦੀ ਲੋੜ ਹੈ, ਕਿਸੇ ਨੂੰ ਦਸ ਲੱਖ ਦੀ ਲੋੜ ਹੈ, ਪਰ ਫਿਰ ਉਹ ਚਿੜੀ ਵਾਲੀ ਕਹਾਣੀ ਹੋ ਗਈ ਕਿ ਚਿੜੀ ਦੀ ਚੁੰਝ ਸਾਰੇ ਜੰਗਲ ਦੀ ਅੱਗ ਤਾਂ ਨਹੀਂ ਬੁਝਾ ਸਕਦੀ, ਪਰ ਆਪਣਾ ਰੋਲ ਤਾਂ ਅਦਾ ਕਰੋ, ਆਪਣਾ ਰੋਲ ਅਦਾ ਕਰੋ। ਜਿੰਨੀ ਜਿਹਦੀ ਸੇਵਾ ਹੈ, ਸੌ, ਪੰਜਾਹ, ਪੰਜ ਸੌ, ਹਜ਼ਾਰ, ਇੱਥੇ ਜ਼ਰੂਰ ਆਓ। ਔਰ ਜੇ ਨਹੀਂ ਆ ਸਕਦੇ ਤਾਂ ਵੀਡੀਓ ਸ਼ੇਅਰ ਕਰੋ ਔਰ ਉੱਪਰ ਦਿੱਤੇ ਗਏ ਨੰਬਰ ਤੇ ਸਾਨੂੰ Whatsapp ਕਰੋ ਔਰ ਇਸ ਮੁੰਡੇ ਨੂੰ ਬਰਥਡੇ ਵਿਸ਼ ਜ਼ਰੂਰ ਕਰਿਓ। ਹੂੰ thank you. Spoon ਲਿਆ। ਦੇਖੋ ਭਾਜੀ, ਅਸੀਂ ਤਾਂ ਕੇਕ ਵੈਜ ਹੀ ਮੰਗਾਇਆ ਸੀ, ਪਰ ਇਹ ਨਾਨ ਵੈਜ ਹੋ ਗਿਆ, ਮੱਛਰ ਪੈ ਗਏ ਉੱਪਰ। ਨਹੀਂ ਨਹੀਂ, ਮਜ਼ਾਕ ਕਰ ਰਿਹਾ, ਸਾਰਿਆਂ ਨੇ ਖਾਣਾ ਵੀ ਹੈ। ਅੱਜ ਸਾਡੇ ਭਰਾ ਨੇ ਛੇ ਸਾਲ ਬਾਅਦ ਕੇਕ ਕੱਟਿਆ। ਕੇਕ ਕੱਟਦਾ ਨਹੀਂ, ਕਹਿੰਦਾ ਚੰਗਾ ਨਹੀਂ ਲੱਗਦਾ ਮੈਨੂੰ। ਛੋਟੀ ਉਮਰ 'ਚ ਜ਼ਿਆਦਾ ਮੈਚੁਰ ਹੋ ਗਿਆ, ਇੰਨਾ ਮੈਚੁਰ ਹੋਣਾ ਨਹੀਂ ਚਾਹੀਦਾ ਬੱਚੇ ਨੂੰ, ਪਰ ਪਤਾ ਨਹੀਂ ਇਹਦੀ ਲਾਈਫ ਹੈ। ਪੋਡਕਾਸਟ ਕਰੀਏ ਤੇਰੇ ਨਾਲ? ਸਤਾਰਾਂ ਸਾਲ ਦਾ ਹੋਇਆ ਮੁੰਡਾ ਅੱਜ, ਆਪਣੀ ਪਾਕਟ ਮਨੀ ਜੋੜ ਜੋੜ ਕੇ ਤਿੰਨ ਸਾਲ ਤੋਂ ਸੋਚ ਰਿਹਾ ਸੀ ਮੈਂ ਸੇਵਾ ਕਰਨ ਜਾਣਾ, ਤੇ ਅੱਜ ਮਹਾਰਾਜ ਨੇ ਕਿਰਪਾ ਕੀਤੀ, ਮੌਜ ਹੈ ਉਹਦੀ, ਕਿਉਂਕਿ ਉਹਦੀ ਪਰਮਿਸ਼ਨ ਬਗੈਰ ਤਾਂ ਪੱਤਾ ਨਹੀਂ ਹਿਲ ਸਕਦਾ। ਔਰ ਅੱਜ ਸੇਵਾ ਕਰਨ ਆਇਆ ਮੁੰਡਾ, ਕਹਿੰਦਾ ਮੈਂ ਕੇਕ ਨਹੀਂ ਕੱਟਦਾ, ਮੈਂ ਸੇਵਾ ਹੀ ਕਰਨੀ ਹੈ, ਤੇ ਫਿਰ ਅਸੀਂ ਕੇਕ ਮੰਗਾ ਲਿਆ। ਗੋਡ ਬਲੈਸ you. ਇਹਨਾਂ ਲੋਕਾਂ ਕਰਕੇ ਧਰਤੀ ਟਿਕੀ ਹੋਈ ਹੈ, ਇਹ ਯਾਦ ਰੱਖਿਓ ਗੱਲ।